ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਵਿੱਚ ਵੱਡੀ ਬਗਾਵਤ, ਬਲਵਿੰਦਰ ਸਿੰਘ ਭੂੰਦੜ ਬਾਗੀ ਹੋ ਚੁੱਕੇ ਨੇ। ਬਲਵਿੰਦਰ ਸਿੰਘ ਭੂੰਦੜ ਨੇ ਵੱਡੀ ਬਗਾਵਤ ਕਰ ਦਿੱਤੀ ਹੈ। ਸੁਖਬੀਰ ਬਾਦਲ ਦੇ ਧੜੇ ਦੇ ਵਿੱਚ ਨਵਾਂ ਖਿਲਾਰਾ ਪੈਂਦਾ ਹੋਇਆ ਵਿਖਾਈ ਦੇ ਰਿਹਾ। ਆਖਿਰਕਾਰ ਮਾਜਰਾ ਕੀ ਹੈ? ਸੁਖਬੀਰ ਸਿੰਘ ਬਾਦਲ ਆਪਣੇ ਧੜੇ ਦੇ ਵਿੱਚ ਕਿਵੇਂ ਘਿਰਦੇ ਜਾ ਰਹੇ ਹੈ, ਇਹਦੇ ਬਾਰੇ ਗੱਲ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਮਾਫ ਕਰਨਾ, ਅੱਜ ਤੁਹਾਨੂੰ ਉਸ ਸੈੱਟ ਤੇ ਨਹੀਂ ਮਿਲ ਰਹੇ ਜਿੱਥੇ ਅਕਸਰ ਤੁਹਾਡੇ ਨਾਲ ਮੁਲਾਕਾਤ ਹੁੰਦੀ ਹੈ। ਅੱਜ ਕੁਝ ਨਿੱਜੀ ਰੁਝੇਵਿਆਂ ਦੇ ਕਾਰਨ ਬਾਹਰ ਆ, ਤਾਂ ਉੱਥੋਂ ਹੀ ਤੁਹਾਡੇ ਨਾਲ ਜੁੜ ਰਹੇ ਹਾਂ। ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਵਿੱਚ ਵੱਡੀ ਬਗਾਵਤੀ ਸੁਰ ਉੱਠੀ ਹੈ। ਇਹ ਬਗਾਵਤੀ ਸੁਰ ਕਿਸੇ ਹੋਰ ਨੇ ਨਹੀਂ, ਸਗੋਂ ਉਹਨਾਂ ਦੇ ਖਾਸਮ ਖਾਸ, ਉਹਨਾਂ ਦੇ ਪਿਤਾ ਦੇ ਬਹੁਤ ਨਜ਼ਦੀਕ ਰਹੇ ਅਤੇ ਇਸ ਸਮੇਂ ਜਿਹੜਾ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੀ ਹੈ। ਬਲਵਿੰਦਰ ਸਿੰਘ ਭੂੰਦੜ ਬਾਗੀ ਹੋ ਗਏ ਨੇ। ਹਵਾਲੇ ਕਈ ਤਰ੍ਹਾਂ ਦੇ ਨੇ, ਪਰ ਬਲਵਿੰਦਰ ਸਿੰਘ ਭੂੰਦੜ ਨੇ ਆਪਣੇ ਹੱਥ ਖੜੇ ਕਰਤੇ ਨੇ ਕਿ ਉਹ ਹੁਣ ਪ੍ਰਧਾਨਗੀ ਨਹੀਂ ਕਰ ਸਕਦੇ। ਹਾਲਾਂਕਿ ਇਹਦੇ ਬਾਰੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਵਡੇਰੀ ਉਮਰ ਹੈ, ਪਰ ਲੱਗਦਾ ਇੰਜ ਨਹੀਂ ਕਿ ਉਹ ਵਡੇਰੀ ਉਮਰ ਕਰਕੇ। ਜੇਕਰ ਇਹਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਇਹਦੇ ਵਿੱਚ ਕਈ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਵਿਖਾਈ ਦਿੰਦੀਆਂ ਨੇ। ਸੁਖਬੀਰ ਸਿੰਘ ਬਾਦਲ ਆਪਣੇ ਖੇਮੇ ਦੇ ਅੰਦਰ, ਆਪਣੇ ਧੜੇ ਦੇ ਅੰਦਰ ਹੀ ਉਲਝਦੇ ਜਾਂਦੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦੇ ਵਿੱਚ ਵੀ ਹੁਣ ਦੋ ਧੜੇ ਬਣ ਗਏ। ਇੱਕ ਧੜਾ ਕਹਿੰਦਾ ਕਿ ਅਸੀਂ ਨਾ ਤਾਂ ਅਕਾਲ ਤਖਤ ਦੀ ਪਰਵਾਹ ਕਰਨੀ ਹੈ, ਨਾ ਹੀ ਅਕਾਲ ਤਖਤ ਦੇ ਹੁਕਮਨਾਮਿਆਂ ਦੀ ਪਰਵਾਹ ਕਰਨੀ ਹੈ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਅਸੀਂ ਸੁਖਬੀਰ ਦੇ ਪਿੱਛੇ ਆ, ਸੁਖਬੀਰ ਸਾਡਾ ਪ੍ਰਧਾਨ ਹੈ, ਅਸੀਂ ਮਰੀਏ ਚਾਹੇ ਜੀਵੀਏ, ਜਿੱਤੀਏ ਚਾਹੇ ਹਾਰੀਏ, ਸਾਨੂੰ ਇਹਦੇ ਨਾਲ ਕੋਈ ਸਰੋਕਾਰ ਨਹੀਂ, ਸਾਡਾ ਸੁਖਬੀਰ ਜਿੰਦਾਬਾਦ ਰਹਿਣਾ ਚਾਹੀਦਾ ਤੇ ਅਸੀਂ ਉਹ ਕਰਨਾ। ਤੇ ਉਹ 'ਚ ਦੂਜਾ ਧੜਾ ਜਿਹੜਾ ਹੁਣ ਨਿਕਲ ਕੇ ਸਾਹਮਣੇ ਆ ਰਿਹਾ, ਜਿਹੜੀ ਗੱਲ ਬਗਾਵਤ ਵਾਲੀ ਕਿ ਜਿੱਥੋਂ ਤੁਰਦੀ ਹੈ, ਉਹ ਇਹ ਹੈ ਕਿ ਬਲਵਿੰਦਰ ਸਿੰਘ ਭੂੰਦੜ ਤੇ ਕੁਝ ਹੋਰ ਆਗੂ ਇਹ ਗੱਲ ਜਚਾ ਰਹੇ ਸੀ, ਕਹਿ ਰਹੇ ਸੀ, ਮਨਾ ਰਹੇ ਸੀ ਕਿ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਇਨ ਬਿਨ ਲਾਗੂ ਕਰਨਾ ਚਾਹੀਦਾ, ਉਹਨਾਂ ਦੇ ਉੱਤੇ ਅਮਲ ਕਰਨਾ ਚਾਹੀਦਾ ਤੇ ਅੱਗੇ ਵਧਣਾ ਚਾਹੀਦਾ, ਤੇ ਸੰਗਤ ਹੈ ਜਿਹੜੀ, ਪੰਥ ਹੈ ਜਿਹੜਾ, ਸਾਨੂੰ ਮੁੜ ਆਪਣੇ ਨਾਲ ਜਿਹੜਾ ਰਲਾ ਲੇਗਾ, ਜਿਹੜਾ ਸਾਡੇ ਤੋਂ ਵੱਖ ਹੋ ਚੁੱਕਿਆ, ਲੋਕ ਸਾਡੀ ਗੱਲ ਸੁਣਨ ਲਈ ਤਿਆਰ ਹੋ ਜਾਣਗੇ। ਪਰ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਇਸ ਗੱਲ ਤੋਂ ਟਸਮਸ ਨਹੀਂ। ਜਿਹੜਾ ਸੁਖਬੀਰ ਸਿੰਘ ਬਾਦਲ ਦੇ ਫੇਵਰ ਵਾਲਾ ਧੜਾ, ਉਸ ਧੜੇ ਦੇ ਅੰਦਰ ਵੀ, ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦੇ ਅੰਦਰ ਵੀ ਉਹ ਇਹ ਗੱਲ ਤੇ ਬਾਜ਼ਿੱਦ ਹੈ ਕਿ ਅਸੀਂ ਹਰ ਹਾਲ 'ਚ ਜਿਹੜਾ ਉਹ ਨਾ ਤਾਂ ਏਕਾ ਹੋਣਾ, ਨਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੰਨਣੇ ਆ। ਤੇ ਇਸੇ ਚੱਕਰ 'ਚ ਕਿਹਾ ਜਾ ਰਿਹਾ, ਜੋ ਮੀਡੀਆ ਰਿਪੋਰਟਾਂ ਆ ਰਹੀਆਂ ਨੇ, ਕਿ ਬਲਵਿੰਦਰ ਸਿੰਘ ਭੂੰਦੜ ਨੇ ਹੱਥ ਖੜੇ ਕਰਤੇ, ਉਹਨਾਂ ਨੇ ਕਿਹਾ ਕਿ ਤੁਸੀਂ ਕਿਸੇ ਹੋਰ ਨੂੰ ਲਾ ਲਓ। ਹੁਣ ਇਸੇ ਚੱਕਰ ਦੇ ਵਿੱਚ ਜਿਹੜੀ ਕਿਹਾ ਜਾ ਰਿਹਾ ਸੀ ਕਿ ਪ੍ਰਸਤਾਵਿਤ ਸੀ ਕਿ ਅੱਜ ਜਾਣੀ ਕਿ ਤਿੰਨ ਫਰਵਰੀ ਨੂੰ ਮੀਟਿੰਗ ਹੋਣੀ ਹੈ, ਉਸ ਮੀਟਿੰਗ ਦੇ ਵਿੱਚ ਫੈਸਲੇ ਹੋਣਗੇ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨ ਵਾਲੀ ਗੱਲ ਹੈ ਜਾਂ ਬਾਕੀ ਗੱਲਾਂ ਨੇ, ਉਹ ਉਸ ਦੇ ਵਿੱਚ ਜਿਹੜੀਆਂ ਨੇ ਉਹ ਸ਼ਾਮਲ ਹੋਣਗੀਆਂ ਤੇ ਉਹ ਕਰ ਲਈਆਂ ਜਾਣਗੀਆਂ। ਪਰ ਉਹ ਮੀਟਿੰਗ ਵੀ ਇਸੇ ਜੱਕੋ ਤੱਕੀ ਦੇ ਅੰਦਰ ਜਿਹੜੀ ਆ ਉਹ ਨਹੀਂ ਹੋ ਸਕੀ, ਉਹਦੀ ਕੋਈ ਹਤਮੀ ਕਹਿ ਲਈਏ, ਫਾਈਨਲ ਕੋਈ ਲਈਏ, ਕੋਈ ਡੇਟ ਨਹੀਂ ਆ ਸਕਦੀ।
ਕੁੱਲ ਮਿਲਾ ਕੇ ਇਸ ਸਮੇਂ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਜਿਹੜਾ ਉਹ ਆਪਣੀ ਕਸ਼ਮਕਸ਼ ਦੇ ਅੰਦਰ ਹੈ ਤੇ ਉਹਦੇ ਵਿੱਚ ਵੀ ਖਲਾਰਾ ਜਿਹੜਾ ਉਹ ਪੈਂਦਾ ਹੋਇਆ ਵਿਖਾਈ ਦੇ ਰਿਹਾ। ਬਲਵਿੰਦਰ ਸਿੰਘ ਭੂੰਦੜ ਇਕੱਲੇ ਨਹੀਂ, ਕਈ ਹੋਰ ਆਗੂ ਨੇ, ਜਿਹਦੇ ਵਿੱਚ ਇੱਕ ਪ੍ਰਮੁੱਖ ਤੌਰ ਦੇ ਉੱਤੇ ਨਾਂ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਵੀ ਆਉਂਦਾ ਹੈ। ਇਹ ਉਹ ਲੋਕ ਨੇ ਜਿਹੜੇ ਲਗਾਤਾਰ ਇਸ ਗੱਲ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੰਨਣੇ ਚਾਹੀਦੇ ਆ, ਪਰ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਨਹੀਂ ਮੰਨ ਰਿਹਾ। ਤੇ ਹੁਣ ਬਲਵਿੰਦਰ ਸਿੰਘ ਭੂੰਦੜ ਵਾਲੇ ਮਾਮਲੇ 'ਚ ਕਿਹਾ ਜਾ ਰਿਹਾ ਕਿ ਉਹ ਕਹਿੰਦੇ ਕਿ ਤੁਸੀਂ ਕਿਸੇ ਹੋਰ ਨੂੰ ਲਾ ਲਓ ਤੇ ਉੱਤੋਂ ਹੀ ਮੀਟਿੰਗ ਕਰਵਾ ਲਓ, ਵੀ ਮੈਂ ਨਹੀਂ ਚੱਲ ਸਕਦਾ, ਮੇਰੇ ਹੱਥ ਖੜੇ ਨੇ। ਹੁਣ ਜਿਹੜੀ ਗੱਲ ਬਾਹਰ ਕੱਢੀ ਜਾ ਰਹੀ ਹੈ, ਦੱਸੀ ਜਾ ਰਹੀ ਹੈ ਮੀਡੀਆ ਦੇ ਅੰਦਰ ਕਿ ਉਹ ਕਹਿੰਦੇ ਕਿ ਮੇਰੀ ਵਡੇਰੀ ਉਮਰ ਹੋ ਗਈ। ਬਲਵਿੰਦਰ ਸਿੰਘ ਭੂੰਦੜ ਨੂੰ ਬਣਿਆ ਕਾਰਜਕਾਰੀ ਪ੍ਰਧਾਨ ਬਣਿਆ ਕੋਈ ਸੌ ਸਾਲ ਤਾਂ ਨਹੀਂ ਹੋ ਗਏ। ਬਲਵਿੰਦਰ ਸਿੰਘ ਭੂੰਦੜ ਮਸਾਂ ਮਸਾਂ ਚਾਰ ਪੰਜ ਮਹੀਨੇ ਪਹਿਲਾਂ ਜਿਹੜਾ ਕਾਰਜਕਾਰੀ ਪ੍ਰਧਾਨ ਬਣੇ ਆ, ਤਾਂ ਜੇ ਉਦੋਂ ਉਹਨਾਂ ਦੀ ਵਡੇਰੀ ਕਿੰਨਾ ਕੁ ਪੰਜ ਮਹੀਨਿਆਂ 'ਚ ਕਿੰਨੀ ਕੁ ਉਮਰ ਵਡੇਰੀ ਹੋ ਜਾਂਦੀ ਹੈ, ਇਹ ਤਾਂ ਤੁਸੀਂ ਵੀ ਸਿਆਣੇ ਹੋ, ਬਲਵਿੰਦਰ ਭੂੰਦੜ ਹੁਣੀ ਵੀ ਸਿਆਣੇ ਆ ਤੇ ਜਿਹੜੇ ਇਹ ਗੱਲ ਕਹਿ ਰਹੇ ਆ ਉਹ ਵੀ ਸਿਆਣੇ ਆ। ਆਖਰਕਾਰ ਪੰਜ ਮਹੀਨਿਆਂ 'ਚ ਤਾਂ ਬਲਵਿੰਦਰ ਸਿੰਘ ਭੂੰਦੜ ਸੌ ਸਾਲ ਦੇ ਨਹੀਂ ਨਾ ਹੋ ਗਏ, ਉਹ ਤਾਂ ਪਹਿਲਾਂ ਵੀ ਵਡੇਰੇ ਸੀ, ਉਦੋਂ ਕਿਉਂ ਕਾਰਜਕਾਰੀ ਪ੍ਰਧਾਨ ਬਣ ਗਏ? ਇਹਦਾ ਸਾਫ਼ ਸੰਕੇਤ ਹੈ ਕਿ ਗੱਲਾਂ ਪਿੱਛੇ ਕੁਝ ਹੋਰ ਹੈ, ਪਰਦੇ ਦੇ ਪਿੱਛੇ ਕੋਈ ਹੋਰ ਭੇਲੀ ਭੰਨੀ ਜਾ ਰਹੀ ਹੈ, ਇਹ ਗੱਲ ਵਡੇਰੀ ਉਮਰ ਵਾਲੀ ਨਹੀਂ। ਤੇ ਇਹ ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਉਹ ਕਹਿ ਮਨ ਮਨ ਕਹਿਣਾ ਚਾਹੁੰਦੇ ਨੇ ਕਿ ਲਾਗੂ ਕਰਨਾ ਚਾਹੁੰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਉੱਤੇ ਫੁੱਲ ਚੜਾਉਣਾ ਚਾਹੁੰਦੇ ਨੇ, ਉਸ ਤੋਂ ਜਿਹੜਾ ਇੱਕ ਵੱਡਾ ਧੜਾ ਸੁਖਬੀਰ ਸਿੰਘ ਬਾਦਲ ਦੇ ਨਾਲ ਚੱਲਣ ਵਾਲਾ, ਉਹ ਇਸ ਗੱਲ ਤੋਂ ਆਕੀ ਹੈ, ਉਹ ਨਹੀਂ ਚਾਹੁੰਦਾ ਕਿ ਇੱਦਾਂ ਹੋਵੇ। ਹੁਣ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਕਿਵੇਂ ਅਗਵਾਈ ਕਰ ਲੈਣਗੇ। ਹਾਲਾਂਕਿ ਮੇਰਾ ਨਿੱਜੀ ਤੌਰ ਤੇ ਹਮੇਸ਼ਾ ਮੰਨਣਾ ਹੈ ਕਿ ਸੁਖਬੀਰ ਸਿੰਘ ਬਾਦਲ ਇਸ ਸਮੇਂ ਨੈਤਿਕ ਤੌਰ ਤੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਹਿ ਹੀ ਦਿੱਤਾ ਕਿ ਅਗਵਾਈ ਕਰਨ ਦੇ ਯੋਗ ਨਹੀਂ ਹਨ, ਪਰ ਚਲੋ ਮੇਰਾ ਨਿੱਜੀ ਤੌਰ ਤੇ ਮੰਨਣਾ ਕਿ ਉਹ ਜੇ ਤੁਸੀਂ ਇਹਦਾ ਇਲੈਕਸ਼ਨ ਹੀ ਦੇਖਣੇ ਨੇ ਨਾ, ਸ਼੍ਰੋਮਣੀ ਅਕਾਲੀ ਦਲ ਅੱਜ ਕੱਲ੍ਹ ਇਹ ਥੋੜ੍ਹਾ ਦੇਖ ਰਿਹਾ ਕਿ ਉਹਨਾਂ ਨੇ ਪਾਣੀ ਦੇ ਮੁੱਦੇ ਤੇ ਕਿਹੜਾ ਸੰਘਰਸ਼ ਕੀਤਾ, ਚੰਡੀਗੜ੍ਹ ਨੂੰ ਵਾਪਸ ਲੈਣ ਲਈ ਕਿਹੜਾ ਸੰਘਰਸ਼ ਕੀਤਾ, ਪੰਜਾਬੀ ਬੋਲਦੇ ਇਲਾਕੇ ਵਾਪਸ ਲੈਣ ਲਈ ਪਿਛਲੇ ਸੁਖਬੀਰ ਸਿੰਘ ਬਾਦਲ ਦੋ ਹਜ਼ਾਰ ਜਦੋਂ ਪੰਜ ਛੇ 'ਚ ਜਦੋਂ ਵੀ ਬਣੇ ਤੇ ਹੁਣ ਤੱਕ ਕੋਈ ਸੰਘਰਸ਼ ਕੀਤਾ ਹੋਵੇ, ਨਹੀਂ, ਉਹਨਾਂ ਨੇ ਤਾਂ ਸਿਰਫ ਇਲੈਕਸ਼ਨ ਲੜਨ ਦਾ ਸੰਘਰਸ਼ ਕੀਤਾ ਤੇ ਇਲੈਕਸ਼ਨ ਲੜਨ ਦੇ ਵਿੱਚ ਉਹ ਫੇਲ ਹੋਏ ਨੇ। ਇੱਕ ਇੱਕ ਹੁੰਦਾ ਨਾ ਕਿ ਬੰਦੇ ਦੀ ਚਲੋ ਜੀ ਇਲੈਕਸ਼ਨ ਨਹੀਂ ਜਿਤਾ ਸਕਦਾ, ਪਰ ਉਹ ਸੰਘਰਸ਼ ਯੋਧਾ ਬਹੁਤ ਤਕੜਾ ਹੈ। ਦੇਖੋ ਉਹਨੇ ਆਹ ਕਰਕੇ ਦਿਖਾਤਾ, ਉਹਨੇ ਸਰਕਾਰ ਨੂੰ ਇਸ ਮਾਮਲੇ ਦੇ ਉੱਤੇ ਮਜਬੂਰ ਕਰਤਾ। ਕਿਸਾਨੀ ਅੰਦੋਲਨ ਵੇਲੇ ਵੀ ਐਨ ਟਾਈਮ ਤੇ ਜਾ ਕੇ ਬਾਹਰ ਨਿਕਲੇ, ਪਹਿਲਾਂ ਜਿੱਦ ਫੜੀ ਰੱਖੀ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਪਰਿਵਾਰ ਨੇ ਕਿ ਸਾਡੀ ਕਿਸੇ ਵੀ ਤਰ੍ਹਾਂ ਨਾਲ ਕੁਰਸੀ ਜਿਹੜੀ ਹੈ ਕੇਂਦਰੀ ਕੈਬਨਿਟ ਵਾਲੀ ਯੂਨੀਅਨ ਮਿਨਿਸਟਰੀ ਸਾਡੀ ਬਚੀ ਰਹੇ। ਕੁੱਲ ਮਿਲਾ ਕੇ ਇਸ ਸਮੇਂ ਕਾਫੀ ਖਲਾਰਾ ਜਿਹੜਾ ਉਹ ਪੈ ਚੁੱਕਿਆ। ਹੁਣ ਵੱਖ-ਵੱਖ ਤਰ੍ਹਾਂ ਨੇ ਗਿਆਨੀ ਰਘਬੀਰ ਸਿੰਘ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਉਹ ਵੀ ਉਹਨਾਂ ਨੂੰ ਕੱਲ੍ਹ ਇੱਕ ਵਫਦ ਮਿਲਿਆ ਅਕਾਲੀ ਦਲ ਸੁਧਾਰ ਲਹਿਰ ਨਾਲ ਸੰਬੰਧਿਤ ਕਹਿ ਲਈਏ ਜਾਂ ਦੂਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦਾ, ਉਹਨਾਂ ਨੇ ਕਿਹਾ ਕਿ ਅਸੀਂ ਤਾਂ ਦੋ ਦਸੰਬਰ ਨੂੰ ਜੋ ਕਰਨਾ ਸੀ ਕਰਤਾ, ਹੁਣ ਤਾਂ ਤੁਸੀਂ ਦੇਖਣਾ ਕਿ ਤੁਸੀਂ ਕੀ ਕਰਨਾ ਹੈ। ਤੁਸੀਂ ਜਾਓ, ਪੰਥ ਕੋਲੇ ਜਾਓ, ਪੰਥ ਨੂੰ ਦੱਸੋ, ਤੁਸੀਂ ਵੀ ਤਾਂ ਆਜ਼ਾਦ ਹੋ ਇਸ ਮਾਮਲੇ ਦੇ ਵਿੱਚ, ਤੁਸੀਂ ਵੀ ਤਾਂ ਕਰ ਸਕਦੇ। ਜਾਣੀ ਕਿ ਉਹਨਾਂ ਨੇ ਹੱਥ ਖੜੇ ਕਰਤੇ ਕਿ ਅਸੀਂ ਹੁਣ ਇਹ ਨਹੀਂ ਕਹਿ ਸਕਦੇ ਕਿ ਸੱਤ ਮੈਂਬਰੀ ਕਮੇਟੀ ਕੱਲ੍ਹ ਨੂੰ ਬਣਾਓ, ਪਰਸੋਂ ਨੂੰ ਬਣਾਓ, ਇਹ ਤਾਂ ਹੁਣ ਤੁਸੀਂ ਦੇਖਣਾ। ਦੇਖੋ, ਇਸ ਉਸ ਸਮੇਂ ਵੀ ਅਸੀਂ ਇਹ ਗੱਲ ਕਹੀ ਸੀ ਕਿ ਇਹਦੇ ਵਿੱਚ ਕਈ ਜਿਹੜੀ ਤਕਨੀਕੀ ਚੀਜ਼ਾਂ ਨੇ, ਅੜਚਨਾਂ ਨੇ ਫੈਸਲੇ ਨੂੰ ਲਾਗੂ ਕਰਨ ਦੇ ਵਿੱਚ, ਜਿਹੜੀਆਂ ਅਕਾਲੀ ਦਲ ਖੜਾ ਕਰ ਸਕਦਾ, ਤਾਂ ਉਹ ਹੋ ਰਹੀਆਂ ਨੇ। ਤੇ ਦੂਜੇ ਮਾਮਲੇ ਵਿੱਚ ਗਿਆਨੀ ਰਘਬੀਰ ਸਿੰਘ ਨੇ ਇਹ ਇੱਕ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਹੈ, ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਲਿਆਂਦਾ ਜਾਏਗਾ ਤੇ ਉਹਦੀ ਜਾਂਚ ਕਰਾਈ ਜਾਏਗੀ। ਉਸ ਪਾਸੇ ਉਹ ਥੋੜਾ ਸਖਤ ਹੁੰਦੇ ਵਿਖਾਈ ਦਿੰਦੇ, ਪਰ ਇਸ ਪਾਸੇ ਹੁਣ ਉਹ ਮੌਨ ਧਾਰ ਚੁੱਕੇ ਨੇ, ਹੱਥ ਖੜੇ ਕਰ ਚੁੱਕੇ ਨੇ ਕਿ ਬਈ ਤੁਸੀਂ ਜੋ ਕਰਨਾ ਕਰ ਲਓ, ਜੇ ਇਹਨਾਂ ਨੇ ਲਾਗੂ ਕਰਨਾ ਠੀਕ ਹੈ, ਨਹੀਂ ਕਰਨਾ ਨਾ ਅਸੀਂ। ਹੁਣ ਮਾਮਲਾ ਪੂਰਨ ਤੌਰ ਦੇ ਉੱਤੇ ਪੰਥ ਦੀ ਕਚਹਿਰੀ ਦੇ ਵਿੱਚ ਛੱਡਣ ਦੀ ਗੱਲ ਉਹਨਾਂ ਨੇ ਕਹਿ ਦਿੱਤੀ ਹੈ। ਸੁਖਬੀਰ ਸਿੰਘ ਬਾਦਲ ਦਾ ਧੜਾ ਆਪਣੀ ਕਸ਼ਮਕਸ਼ ਦੇ ਵਿੱਚ ਉਲਝਦਾ, ਇਹ ਜਿੰਨਾ ਜ਼ਿਆਦਾ ਉਲਝੂਗਾ ਓਨਾ ਜ਼ਿਆਦਾ ਇਸ ਧੜੇ ਦਾ ਨੁਕਸਾਨ ਤਾਂ ਹੈ ਹੀ ਹੈ, ਸਗੋਂ ਅਕਾਲੀ ਏਕਤਾ ਦੇ ਅੰਦਰ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ ਉਹਦੇ ਉਹਦਾ ਵੀ ਨੁਕਸਾਨ ਹੈ। ਦੂਜੀ ਗੱਲ, ਨਵੀਂ ਪੰਥਕ ਧਿਰ ਬਣ ਰਹੀ ਹੈ ਮਾਘੀ ਮੇਲੇ ਦੇ ਉੱਤੇ, ਉਹ ਵੀ ਇੱਕ ਹਜੇ ਉਹਦੇ ਤੇ ਵੀ ਚਰਚਾਵਾਂ ਨੇ। ਹੁਣ ਅਕਾਲੀ ਕਹਿੰਦੇ ਅਸੀਂ ਵੀ ਮਾਘੀ ਤੇ ਕਾਨਫਰੰਸ ਕਰਨੀ ਹੈ, ਪਹਿਲਾਂ ਕਹਿੰਦੇ ਅਸੀਂ ਨਹੀਂ ਕਰਨੀ, ਹੁਣ ਕਹਿੰਦੇ ਕਰਨੀ ਹੈ। ਯਾਨੀ ਕਿ ਇਸ ਕਸ਼ਮਕਸ਼ ਜਿਹੜੀ ਇਹ ਲਗਾਤਾਰ ਜਾਰੀ ਹੈ, ਉਹ ਇਸੇ ਕਰਕੇ ਜਾਰੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਵਿੱਚ ਸਾਰਾ ਕੁਝ ਠੀਕ ਠਾਕ ਨਹੀਂ ਹੈਗਾ। ਅਕਾਲੀ ਦਲ ਇਕੱਠਾ ਹੁੰਦਾ ਨਹੀਂ ਹੁੰਦਾ ਇੱਕ ਅਲੱਗਾ ਗੱਲ ਹੈ। ਸੁਖਬੀਰ ਸਿੰਘ ਬਾਦਲ ਇਸ ਸਮੇਂ ਕਾਫੀ ਵੱਡੀਆਂ ਮੁਸ਼ਕਲਾਂ ਦੇ ਵਿੱਚ ਨੇ, ਤੇ ਜੇਕਰ ਕੋਈ ਕਹਿੰਦਾ ਕਿ ਨਹੀਂ ਜੀ ਜੀ ਸੁਖਬੀਰ ਸਿੰਘ ਬਾਦਲ ਤਾਂ ਚੱਕ ਦਿੰਦਾ ਫੱਟੇ, ਤੇ ਉਹ ਵੱਡੀ ਭੁੱਲ ਦੇ ਵਿੱਚ ਨੇ। ਆਉਂਦੇ ਦਿਨਾਂ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਮਾੜਾ ਹਾਲ ਇਸ ਸਮੇਂ ਹੈ, ਸ਼ਾਇਦ ਇਸ ਤੋਂ ਵੀ ਮਾੜਾ ਹੋ ਜਾਵੇ ਜੇਕਰ ਇਸੇ ਲੀਕ ਦੇ ਉੱਤੇ ਸਮੁੱਚਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਜਿੱਦ ਫੜ ਕੇ ਅਕਾਲ ਤਖਤ ਸਾਹਿਬ ਤੋਂ ਬਾਗੀ ਆ ਤੇ ਆਕੀ ਹੋ ਕੇ, ਉਹਨਾਂ ਦੇ ਹੁਕਮ ਮੰਨਣ ਤੋਂ ਇਨਕਾਰੀ ਹੋ ਕੇ, ਭਗੌੜਾ ਹੋ ਕੇ ਚੱਲਦਾ, ਤਾਂ ਪੰਥ ਨੇ ਫੈਸਲਾ ਕਰਨਾ ਹੈ ਕਿ ਆਖਰਕਾਰ ਇਹਨਾਂ ਨਾਲ।